ਹਾਂਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur ਅਠਾਰਾਂ ਤੇ। ਟਾਈਮ ਹੋ ਗਿਆ ਛੇ ਵੱਜ ਗਏ ਤੇ ਆਪਾਂ ਉੱਠ ਗਏ ਸੀਗੇ ਤੇ ਉੱਠ ਕੇ ਜਿਹੜੇ ਆਪਣੇ ਕੰਮ ਕਾਰ ਹੁੰਦੇ ਆ ਥੋੜ੍ਹੀ ਬਹੁਤ ਉਹ ਕਰ ਲਈਦੇ ਆ। ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਪਤਾ ਵੀ ਆਪਣਾ ਮੂਲੀਆਂ ਵਾਲਾ ਚੱਲੀ ਜਾਂਦਾ, ਹਜੇ ਆਪਣੀ ਮੂਲੀਆਂ ਦੀ ਇੱਕ ਸ਼ਿਫਟ ਹੋਰ ਪਈ ਸੀਗੀ, ਤਾਂ ਕਰਕੇ ਆਪਾਂ ਅੱਜ ਮੂਲੀਆਂ ਲਾਉਣੀਆਂ। ਭਾਬੀ ਤੇ ਦੇਖੋ ਮੇਰੀ ਵੇਟ ਕਰੀ ਜਾਂਦੇ ਸੀ ਵੀ ਇਹ ਸੈਰ ਤੇ ਜਾਊਗੀ, ਬਟ ਮੇਰੀਆਂ ਜਿਹੜੀਆਂ ਲੱਤਾਂ ਬਹੁਤ ਦੁਖੀਆਂ ਨੇ ਕਿਉਂਕਿ ਮੇਰੇ ਖੱਲੀਆਂ ਪਈਆਂ ਪਈਆਂ ਨੇ। ਪਤਾ ਨਹੀਂ ਕਾਹਤੋਂ ਇਹ ਮੂਲੀਆਂ ਲਾ ਕੇ ਹਟਦੇ, ਇਹਨਾਂ ਦੇ ਕੁਛ ਨਹੀਂ ਹੁੰਦਾ, ਪਰ ਜਦੋਂ ਮੈਂ ਮੂਲੀਆਂ ਲਾ ਕੇ ਹਟਦੀ ਮੇਰੇ ਖੱਲੀਆਂ ਜ਼ਰੂਰ ਪੈਂਦੀਆਂ ਹੀ ਪੈਂਦੀਆਂ ਨੇ। ਕੱਲ੍ਹ ਅਮਨਿੰਦਰ ਨੇ ਨੱਪੀਆਂ ਵੀ ਸੀਗੀਆਂ ਪਰ ਨਹੀਂ ਹਟਦੀਆਂ, ਹੁਣ ਦੋ ਚਾਰ ਦਿਨਾਂ 'ਚ ਇਹ ਆਪੇ ਹਟਣਗੀਆਂ। ਤੇ ਹੁਣ ਆਪਾਂ ਚੱਲਦੇ ਆਂ ਤੇ ਕਰਦੇ ਆਂ ਵਲੋਗ ਨੂੰ ਕੰਟੀਨਿਊ। ਸਾਡੀ ਗੁੱਡ ਮਾਰਨਿੰਗ ਸ਼ੁਰੂ ਹੁੰਦੀ ਹੈ ਸਾਡੇ ਤਾਜਵਤਨ ਦੇ ਨਾਲ। ਤਾਜਵਤਨ ਗੁੱਡ ਮਾਰਨਿੰਗ ਪੁੱਤੂ। ਵੇਖ ਲਾ ਆਂਟੀ ਨੂੰ ਇਹਨੇ ਪੈਣ ਨਹੀਂ ਦਿੱਤਾ ਮਾਂ ਦੀ ਧੀ ਨੇ,
ਦਾਦੀ ਤੋਤੀ ਕੋਲੇ, ਦਾਦੀ ਕੋਲੇ ਜਾਊਗਾ ਮੇਰਾ ਪੁੱਤ।
ਬਾਹਲਾ ਰੌਲਾ ਪਾਇਆ।
ਉਹ ਤੇ ਕੁਰਸੀ ਲੈ ਜਾਂਦੇ, ਬਾਂਹ 'ਚ ਬੈਠੀਆਂ ਰਹਿਣਗੀਆਂ ਆਪਣੇ ਕੋਲੇ।
ਹੂੰ, ਜ਼ਰੂਰੀ ਬਾਂਝ ਜਾਣਾ, ਇੱਥੇ ਬੈਠੇ ਆ ਘਰੇ।
ਚਲੋ ਬਈ, ਚਲੋ ਬਈ, ਇੱਥੇ ਕੱਲੀਆਂ
ਮੇਰੀ ਮੰਮੀ ਆਂਦੀ ਕਿ ਖੰਘੀ ਜਾਂਦੀ ਹੈ, ਮੈਂ ਮੂੰਹ ਚੱਕ ਪਾਏ ਵੇ ਆ ਪਾਣੀ।
ਹੁਣ ਕਿੱਧਰ ਗਿਆ? ਹੁਣ ਕਿੱਧਰ ਗਈ ਖੰਘ? ਹੁਣ ਖੰਘ ਕਿੱਧਰ ਗਈ? ਅੱਜ ਦੀ ਖੰਘ ਕਿੱਧਰ ਗਈ? ਬਾਹਲੀ ਭੈੜੀ ਆ ਬਈ, ਰਾਤ ਨੂੰ ਇੰਨੀਆਂ ਗੱਲਾਂ ਮਾਰਦੀ ਐ, ਇੰਨੀਆਂ ਗੱਲਾਂ ਮਾਰਦੀ ਐ,
ਤੜਕੇ ਸਾਰਿਆਂ ਨੂੰ ਪਹਿਲਾਂ ਹੀ ਉੱਠੀ ਫਿਰਦੀ ਹੁੰਦੀ ਹੈ,
ਇਹੀ ਉਠਾਉਂਦੀ ਐ ਸਾਰਿਆਂ ਨੂੰ।
ਉਹ ਇਹਨੂੰ ਹੰਬ ਜੂਗੀ। ਕਰੋ ਚੈੱਕ। ਵੈਸੇ ਇੱਥੇ ਪ- ਪੰਛੀ ਉੱਡੇ ਫਿਰਦੇ ਆ। ਆਹ ਦੇਖੋ ਮੋਟਰਾਂ ਚੱਲੀ ਜਾਂਦੀਆਂ, ਖੇਤਾਂ 'ਚ ਪਾਣੀ ਲੱਗੀ ਜਾਂਦਾ ਤੇ ਆਹ ਆਪਣੇ ਸੁਬਾਹ ਦਾ ਮਾਹੌਲ ਹੈ। ਤੇ ਹੁਣ ਆਪਾਂ ਲਾਉਣੇ ਆ ਇੱਧਰ ਮੂਲੀਆਂ। ਆਓ ਚੱਕ, ਜਿਹੜੇ ਬੰਦੇ ਕਾਲੇ ਹੁੰਦੇ ਆ ਥੋੜ੍ਹੇ ਜਿਹੇ ਡੈਡੀ ਵਰਗੇ, ਉਹ ਲੱਗ ਗਏ ਮੂਲੀਆਂ ਲਾਉਣ। ਉਹ ਦੇਖੋ ਲੱਗੇ ਪਏ ਆ ਨਾ। ਬਸ ਮੈਂ ਤੇ ਮੰਮੀ ਵੀ ਪਹੁੰਚਦੀਆਂ। ਕੱਲ੍ਹ ਜਦੋਂ ਨੂੰ ਦਿਲ ਖੁਸ਼ ਆਇਆ ਸੀ, ਅਸੀਂ ਕਿੰਨੀਆਂ ਮੂਲੀਆਂ ਲਾ ਲਈਆਂ ਸੀ, ਅੱਧੀ ਕਿਆਰੀ ਇਹਨੂੰ ਹੀ ਲਾ ਲਈਆਂ ਸੀਗੀਆਂ। ਤੇ ਅੱਜ ਤਾਂ ਇਹਨਾਂ ਦੀਆਂ ਵੱਟਾਂ ਵੀ ਜਮਾਂ ਸੈਟਿੰਗ ਕੀਤੀ ਪਈ ਹੈ ਤੇ ਉਹ ਆਪਾਂ ਕੱਲ੍ਹ ਲਾਈਆਂ ਸੀ। ਨੇੜੇ ਜਾ ਕੇ ਮੈਂ ਤੁਹਾਨੂੰ ਦਿਖਾਉਣੀ ਆ ਸਾਰੀਆਂ। ਤੇ ਇੱਕ ਜਿਹੜੀ ਅੱਕ ਵਾਲੀ ਗੱਲ ਸੀਗੀ ਹਨਾ, ਮਤਲਬ ਕਿਸੇ ਭੈਣ ਨੇ ਪੁੱਛਿਆ ਸੀਗਾ ਵੀ ਜਿਹੜੇ ਤੁਸੀਂ ਅੱਕ ਲਾਉਣੇ ਹੋ ਵੀ ਉਹਦੇ ਪੱਤੇ ਕਿ ਕਿਵੇਂ ਲਾਉਣੇ ਹੋ। ਬਈ ਜਿਹੜਾ ਅੱਕ ਤੋੜਦੇ ਹੋ ਜਦੋਂ ਉਹਦੇ ਚੋਂ ਚਿੱਟਾ ਚਿੱਟਾ ਦੁੱਧ ਜਿਹਾ ਨਹੀਂ ਨਿਕਲਦਾ, ਉਹ ਲਾਉਣੇ ਆ। ਉਹ ਆਪਾਂ ਤਿੰਨ ਡੰਗ ਵੀ ਲਾ ਸਕਦੇ ਹਾਂ, ਚਾਰ ਡੰਗ ਵੀ ਲਾ ਸਕਦੇ ਹਾਂ। ਕਈ ਜਿਹਦੇ ਛੋਟੇ ਛੋਟੇ ਮੌਕੇ ਉਹ ਤਿੰਨ ਡੰਗ ਨਾਲ ਹੀ ਲੈ ਜਾਂਦੇ ਆ, ਕਈ ਵਾਰੀ ਤਿੰਨ ਚਾਰ ਡੰਗ ਵੀ ਲਾਉਣਾ ਪੈਂਦਾ। ਹੁਣ ਮੇਰੇ ਦੋ ਤਿੰਨ ਹੋਰ ਆ ਗਏ ਤੇ ਉਹਦੇ ਤੇ ਮੈਂ ਲਾਉਣੀ ਹੁੰਦੀ ਆ, ਤੇ ਉਹਨਾਂ ਨੂੰ ਮੈਂ ਹੁਣ ਕਿਹਾ ਸੀ ਤੁਸੀਂ ਤੋੜ ਲਿਆਇਓ ਤੇ ਮੈਂ ਉਹਦੇ ਤੇ ਲਾ ਲੂੰਗੀ। ਤੇ ਇਹ ਮੈਂ ਕਿਸੇ ਰੀਲ ਹੀ ਦੇਖੀ ਸੀ ਤੇ ਪਰ ਵਧੀਆ ਇਹਦਾ ਨੁਕਸਾ ਵਧੀਆ ਮੈਨੂੰ ਲੱਗਿਆ ਵੀ ਜਿਹੜਾ ਆਪਣਾ ਮੌਕਾ ਲੈ ਗਿਆ। ਤੇ ਲਓ ਬਈ ਹੁਣ ਮੰਮੀ ਦਾ ਮੰਮੀ ਵੀ ਗਈ ਤੇ ਮੇਰੀ ਇੱਕ ਦਵਾਈ ਰਹਿੰਦੀ ਸੀ, ਮੈਂ ਉਹ ਲੈ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਆਂ ਖੇਤ। ਤੇ ਤਾਜ ਵਤਨ ਫੇਰ ਖੇਡੀ ਜਾਂਦੀ ਆ। ਤਾਜ ਵਤਨ ਚੱਲ ਗਏ ਖੇਤ, ਹੈ ਬਾਟੂ, ਦਾਦੀ ਮੰਮਾ ਕੋਲ ਬੈਠੇਗਾ? ਖੇਤ ਨਹੀਂ ਜਾਣਾ?
ਨਾ।
ਖੇਤ ਚੱਲ ਵੜ।
ਨਾ, ਥੱਕ ਗਈ ਹੁਣ ਤਾਂ ਕਿ ਰੌਲਾ ਰਾ ਪਾ ਕੇ, ਹਨਾ?
ਲੈ ਲੈ, ਬਾਸੂਆਂ ਵੀ ਆ ਗਈਆਂ।
ਥੱਕ ਥੱਕ ਗਈ ਹੁਣ ਤਾਂ ਸੌਂਗੀ ਏ ਸੀ ਸੀ ਪੀ ਕੇ।
ਹਾਂ, ਜਦੋਂ ਮੰਮੀ ਆ ਗਈ ਫੇਰ ਸ਼ੀਸ਼ੀ ਵੀ ਹੋਊਗੀ, ਫੇਰ ਸੌਂਗੀ।
ਸੀ ਸੀ ਪੀ ਕੇ ਸੌਂਗੀ।
ਹੁਣ ਹੋਰ ਖੇਡ ਲੈਂਦੇ ਦਸ ਮਿੰਟ, ਫਿਰ ਚੰਗਾ ਹੀ ਸੌਂ ਜੂਗੀ। ਬੱਬੂ ਬੂਆ ਨਾ ਪਾ ਦਿਓ ਇਹਨੂੰ ਸੁੱਕੂ ਜੇ ਨੂੰ। ਲਓ ਵੀ ਆਪਾਂ ਚੱਲਦੇ ਹਾਂ ਅੰਦਰ ਤੇ ਲੈਂਦੇ ਹਾਂ ਦਵਾਈ, ਤੇ ਫਿਰ ਉਸ ਤੋਂ ਬਾਅਦ ਆਪਾਂ ਵੀ ਚੱਲਦੇ ਹਾਂ ਖੇਤ ਨੂੰ। ਤੁਹਾਨੂੰ ਪਤਾ ਵੀ ਬਸ ਆਹੀ ਕੰਮ ਕਾਰ ਆ ਹੁਣ। ਮਾਰਨਿੰਗ ਰੂਟੀਨ ਆਪਣਾ ਇਹੋ ਜਿਹਾ ਹੀ ਹੁੰਦਾ, ਇੱਕ ਦਿਨ ਈਵਨਿੰਗ ਰੂਟੀਨ ਵੀ ਸ਼ੂਟ ਕਰਨਾ। ਚਲੋ ਹੁਣ ਪਹਿਲਾਂ ਲੈਣੇ ਦਵਾਈ, ਫਿਰ ਉਸ ਤੋਂ ਬਾਅਦ ਚੱਲਦੇ ਹਾਂ ਖੇਤ, ਫਿਰ ਕਰਦੇ। ਜਿਹੜਾ ਤਾਂ ਹੁੰਦਾ ਠੰਡਾ ਮੌਸਮ, ਇਹਦੇ 'ਚ ਤਾਂ ਕਿੰਨਾ ਚਿਰ ਮਰਜ਼ੀ ਕੰਮ ਕਰਾਈ ਜਾਣ, ਕੋਈ ਗਿਲਾ ਸ਼ਿਕਵਾ ਨਹੀਂ। ਪਰ ਜਿਵੇਂ ਜਿਵੇਂ ਧੁੱਪ ਚੜ੍ਹਨ ਲੱਗ ਜਾਂਦੀ ਹੈ ਨਾ, ਉਵੇਂ ਉਵੇਂ ਕੰਮ ਕਰਨ ਨੂੰ ਜੀਅ ਘਟਦਾ ਜਾਂਦਾ, ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਪਤਾ ਨਹੀਂ ਕੀ ਚੱਕਰ ਆ। ਹੁਣ ਠੰਡੇ ਠੰਡੇ ਤਾਂ ਹੀ ਅਸੀਂ ਹੁਣ ਸੰਦੇਹ ਹੀ ਉੱਠ ਕੇ ਲੱਗ ਜਾਂਦੇ ਆ ਵੀ ਸੰਦੇਹਾ ਸੰਦੇਹਾ ਜਿੰਨਾ ਕੰਮ ਨਿਬੜ ਜੇ ਓਨਾ ਵਧੀਆ ਹੀ ਵਧੀਆ। ਤੇ ਲਓ ਬਈ ਆਪਾਂ ਇੱਧਰ ਮੂਲੀਆਂ ਲਾਈਆਂ ਸੀਗੀਆਂ, ਤੁਹਾਨੂੰ ਪਹਿਲਾਂ ਮੈਂ ਉਹਨਾਂ ਦੀ ਝਲਕ ਦਿਖਾ ਦਿਆਂ, ਫਿਰ ਉਸ ਤੋਂ ਬਾਅਦ ਆਪਾਂ ਇੱਧਰ ਮੂਲੀਆਂ ਲਾਉਣੀਆਂ ਕਰਦੇ ਹਾਂ ਸ਼ੁਰੂ। ਇਹ ਆ ਦੇਖੋ, ਕੱਲ੍ਹ ਆਪਾਂ ਇੱਧਰ ਲਾਈਆਂ ਸੀਗੀਆਂ, ਇਹਨਾਂ ਨੂੰ ਲਾਤਾ ਪਾਣੀ। ਪੂਰਾ ਸੀਕੁਐਂਸ ਦੇਖੋ ਇੱਧਰ। ਤੇ ਤੁਹਾਨੂੰ ਮੈਂ ਦਿਖਾਉਣੀ ਵੀ ਐ ਇੱਧਰ ਜਾ ਕੇ ਡੈਡੀ ਕੋਲੇ ਵੀ ਮੂਲੀਆਂ ਲਾਉਂਦੇ ਕਿਸ ਤਰ੍ਹਾਂ। ਇਹ ਆ ਦੇਖੋ, ਆਹ ਹੱਥ 'ਚ ਬੀ ਲੈ ਲੈਂਦੇ ਆ, ਜਿਵੇਂ ਦੋ ਦੋ ਲੈ ਲੈਂਦੇ ਆ, ਇੱਕ ਇੱਕ ਲੈ ਲੈਂਦੇ ਆ।
ਕੱਲਾ ਕੱਲਾ ਵੀ ਤਿੰਨ ਕੁ ਉਂਗਲਾਂ ਦੀ ਵਿੱਥ ਤੇ ਆਏ।
ਹੂੰ ਤਿੰਨ ਕੁ ਉਂਗਲਾਂ ਦੀ ਵਿੱਥ ਤੇ ਤੇ ਐਂ ਨੱਪੀ ਜਾਂਦੇ ਆ, ਤੇ ਨੱਪ ਕੇ ਫਿਰ ਉੱਤੋਂ ਜਿਹੜਾ ਪਾ ਮਿੱਟੀ ਮਾਰ ਦੇਣੀ। ਆਈ ਮੰਮੀ ਕਰੀ ਜਾਂਦੀ, ਮੰਮੀ ਤਾਂ ਬਾਹਲੇ ਲਈ ਫਿਰਦੀ ਆ।
ਹਾਂ, ਤੂੰ ਬਾਹਲੇ ਲਈ ਵੱਡੀ ਆ ਵੀ।
ਹਾਂ ਮੰਮੀ, ਥੋੜੇ ਜਿਹੇ ਲਿਆ ਕਰ।
ਥੋੜਾ ਕਰ।
ਉਹ ਕੱਲ ਨਾ ਉਹ ਮਿੱਟੀ ਆਉਣੀ ਹੈ ਕਿ ਸੁੱਕੀ ਪਈ ਆ ਕੱਲ ਬਾਹਲੀ। ਜਦੋਂ ਕੱਲ ਅਸੀਂ ਮੂਲੀਆਂ ਲਾਈਆਂ ਸੀ ਨਾ, ਤੇ ਸਾਡੇ ਨਾਲ ਮਤਲਬ ਹੱਥਾਂ 'ਚ ਮਿੱਟੀ ਆਈ ਜਾਂਦੀ ਸੀ ਗਿੱਲੀ ਗਿੱਲੀ। ਪਰ ਅੱਜ ਜਿਹੜਾ ਅੱਜ ਮੌਸਮ ਠੀਕ ਆ ਤੇ ਹੈ ਧੁੰਦ ਵੀ ਨਹੀਂ ਪਈ ਮੰਮੀ। ਕੱਲ ਤਾਂ ਸੱਚ ਮੀਂਹ ਵੀ ਪੈ ਕੇ ਹਟਿਆ ਸੀਗਾ ਪਰਸੋਂ, ਤਾਂ ਕਰਕੇ ਵੀ ਗਿੱਲਾ ਸੀਗਾ ਮੌਸਮ। ਹੋਰ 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 ਸਹੀ ਗੱਲ ਆ। ਤੇ ਮੰਮੀ ਆ ਸਪੈਸ਼ਲ ਲੈ ਕੇ ਆਈ ਆ ਪੀੜ੍ਹੀ, ਪੀੜ੍ਹੀ ਤੇ ਆਪਾਂ ਰੱਖਾਂਗੇ ਮੋਬਾਈਲ। ਤੇ ਜਦੋਂ ਮੰਮੀ ਨੇ ਦਮ ਲੈਣਾ ਹੁੰਦਾ, ਮੰਮੀ ਥੋੜਾ ਜਿਹਾ ਟਾਈਮ ਹਟ ਕੇ ਬਹਿੰਦੀ ਹੁੰਦੀ ਹੈ। ਜਦੋਂ ਦਮ ਲੈਣਾ ਹੁੰਦਾ, ਫਿਰ ਵੀ ਮੰਮੀ ਪੀੜ੍ਹੀ ਤੇ ਹੀ ਬਹਿੰਦੀ ਆ। ਤੇ ਲਓ ਬਈ ਹੁਣ ਆਪਾਂ ਰੱਖਦੇ ਹਾਂ ਪੀੜ੍ਹੀ ਤੇ ਮੋਬਾਈਲ, ਤੇ ਉਸ ਤੋਂ ਬਾਅਦ ਫਿਰ ਲਾਉਣੇ ਮੂਲੀਆਂ। ਲਓ ਬਈ ਆਲਮੋਸਟ ਆਪਾਂ ਇੱਕ ਕਿਆਰੀ ਦੇ ਨੇੜੇ ਹੋ ਗਏ, ਤੇ ਇਧਰੋਂ ਮੈਂ ਪਾਣੀ ਦਾ ਗਲਾਸ ਫੜਦੀ ਆ ਤੇ ਦਵਾਈ ਦੇਖਦੇ ਇੱਧਰ ਕਿਹੜਾ ਫੜਾਊਗਾ ਆਪਾਂ ਨੂੰ। ਆਂਟੀ, ਆਂਟੀ ਆ ਫੜਾਇਓ। ਆ ਸੀਗੀ ਮੈਂ ਕਿੱਧਰ, ਮੈਨੂੰ ਦੀਦੀ ਤਾਂ ਹੈ ਨਹੀਂ।
ਮੈਂ ਤਾਂ ਤੇਰੀ ਬਾਹਰ ਲੈ ਕੇ ਆਉਂਦੀ ਸੀ।
ਕੱਚ ਦਾ ਗਲਾਸ ਵੀ ਚਾਹੀਦਾ ਸੀ।
Yes boss.
ਮੈਂ ਤਾਂ ਆਖਿਆ ਕਿਤੇ ਉਹਦੇ ਸਟੀਲ ਦੇ ਗਲਾਸ 'ਚ।
ਤਾਜਵਤਨ ਭੋਲੇ ਕਾਕੇ, ਚਲੋ ਵੀ।
ਹੁਣ ਇੱਕ ਮਿੰਟ ਰੁਕ।
ਤੇ ਇਧਰੋਂ ਆਪਣਾ ਪਾਣੀ ਛੱਡਿਆ ਵਿਆ ਆ। ਆਪਣੇ ਬੂਟੇ ਲੱਗੇ ਵੇ ਆ ਸੰਤਰਿਆਂ ਦੇ, ਆਪਣੇ ਲੱਗੇ ਵੇ ਆ ਅਮਰੂਦ ਸਾਰੇ, ਤੇ ਆ ਚੀਕੂ ਦਾ ਲੱਗਿਆ ਹੋਇਆ ਤੇ ਪਰ ਚੀਕੂ ਹਜੇ ਤੱਕ ਇਹਨੂੰ ਇੱਕ ਵੀ ਨੀ ਲੱਗਿਆ। ਐਤਕੀ ਤਾਂ ਅਮਰੂਦ ਵੀ ਨੀ ਲੱਗੇ, ਪਤਾ ਨਹੀਂ ਕੀ ਚੱਕਰ ਪੈ ਗਿਆ। ਨਿੱਕੇ ਨਿੱਕੇ ਜਿਹੇ ਲੱਗੇ ਵੇ ਆ। ਆ ਦੇਖੋ ਹਨਾ, ਇਹਨਾਂ ਦਾ ਕੋਈ ਫਾਇਦਾ ਵੀ ਨਹੀਂ, ਨਿੱਕੇ ਨਿੱਕੇ ਜਿਹੇ ਅਮਰੂਦ ਲੱਗੇ ਹੋਏ ਆ। ਤੇ ਲੋ ਵੀ ਹੁਣ ਆਪਾਂ ਚੱਲਦੇ ਆ, ਲੈ ਲਈਏ ਦਵਾਈ ਤੇ ਫਿਰ ਲਾਉਣੇ ਮੂਲੇ। ਬਸ ਉਧਰੋਂ ਤਾਂ ਪੰਜ ਚਾਰ ਵੱਟਾਂ ਹੀ ਰਹਿ ਗਈਆਂ, ਪੰਜ ਚਾਰ ਵੱਟਾਂ ਲਾ ਕੇ ਫਿਰ ਇੱਧਰਲਾ ਕੰਮ ਸ਼ੁਰੂ ਕਰਾਂਗੇ। ਬਸ ਸਮਝ ਲਓ ਅੱਧੇ ਘੰਟੇ ਦਾ ਕੰਮ ਹੈ। ਕਿਵੇਂ
ਬਾਕੀ ਮੈਂ ਜੇਲ੍ਹ 'ਚ ਮੁਲਾਕਾਤ ਕਰਦੀ ਹਾਂ।
ਤੁਸੀਂ ਕਰਦੇ ਹੋ ਕੈਦੀਆਂ ਨੂੰ? ਦੇਖੋ ਟੇਢਾ ਕਰਕੇ ਫੜਾ ਦਿਓ ਜੀ ਗਲਾਸ। ਤਾਜੂ ਤੇ ਸਤਿ ਸ੍ਰੀ ਅਕਾਲ, ਤਾਜੂ ਤੇ ਸਤਿ ਸ੍ਰੀ ਅਕਾਲ। ਪੁੱਤੂ ਤੂੰ ਸੁੱਤਾ ਨਹੀਂ? ਦਾਦੀ ਨੂੰ ਤੰਗ ਤੰਗ ਕੀਤਾ ਸੀਗਾ, ਦਾਦੀ ਨੂੰ ਤੰਗ ਕਰੀ ਜਾਂਦਾ ਸੀ ਤੂੰ ਹੈਂ। ਲੈ ਇਹਨੂੰ ਆਇਆ ਕੋਈ ਹੈਗਾ ਬਾਹਰ। ਤਾਜੂ ਕੀ ਆ?
ਤੂੰ ਮੂਲੀਆਂ ਲਾਉਣੀਆਂ ਨਾਲ?
ਹਾਂ ਭੇਜ ਦਿਓ, ਇਹਦੇ ਵਾਲੀਆਂ ਮੂਲੀਆਂ ਉੱਗਣਗੀਆਂ। ਤਾਜੂ ਤਾਂ ਨਾ ਬਾਏ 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 ਬਾਏ। ਲਓ ਫੋਨ ਵੀ ਲੈ ਜਾਓ ਮੇਰਾ। Bye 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 bye.
ਮੈਂ ਫੋਨ ਫੜ ਲੈ ਭੂਆ ਦਾ।
ਲੈ ਫੋਨ ਫੜ ਲਾ, ਫੋਨ ਫੜਨਾ ਆ ਸੀਗੀ। ਲੈ ਦਾਦੀ ਇਹਦੀ ਤਾਜ ਵਤਨ ਗ੍ਰਿਪ ਕਰਦੀ ਹੁਣ, ਜਿਵੇਂ ਹੱਥ ਫੜਦੀ ਆ ਕੋਈ ਹੋਰ ਚੀਜ਼ ਫੜਨ ਦੀ ਹੁਣ ਕੋਸ਼ਿਸ਼ ਕਰਦੀ ਆ ਇਹ। ਲੈ ਇਹ ਲੈ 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 ਵਿਚਾਰੀ ਨੂੰ ਲਮਕਾਈ ਜਾਂਦੇ ਆ। ਤੇ ਆਹ ਦੇ ਬਟਨ ਖੋਲ ਰੱਖਿਆ ਡਾਈਪਰ ਵਾਲੇ, ਆਹ ਦੇਖ ਨੀਚੋਂ ਸਾਰੇ ਮੰਮੀ ਦੇ ਹੀ ਕੰਮ ਆ ਇਹ ਸਾਰੇ।
ਕਿਹੜੇ? ਇਹ ਮੰਮੀ ਤੋਂ ਖੁੱਲੇ ਹੋਣਗੇ।
ਲੈ ਭਾਬੀ ਲੈ ਜਾ ਫੋਨ ਵੀ ਤੇ ਕੁੜੀ ਵੀ ਲੈ ਜਾ।
ਮੈਂ ਤਾਂ।
ਟਾਈਮ ਹੋ ਗਿਆ ਅੱਠ ਵੱਜ ਗਏ ਤੇ ਇੱਕ ਮਿੰਟ, ਤੇ ਆਪਾਂ ਜਿਹੜੇ ਬੀ ਬੁਲਾ ਕੇ ਆ ਗਏ ਸੀਗੇ ਤੇ ਆਪਣਾ ਬੀ ਥੋੜਾ ਜਿਹਾ ਘਟ ਗਿਆ ਸੀ ਤੇ ਡੈਡੀ ਦੇ ਪਹਿਲਾਂ ਵਾਲੇ ਘਰੇ ਪਿਆ ਸੀਗਾ ਤੇ ਉਹ ਲੱਭ ਗਿਆ। ਤਿੰਨ ਖਾਲੀਆਂ ਹੀ ਰਹਿ ਗਈਆਂ ਸੀ, ਉਹ ਡੈਡੀ ਲਾਇਆ ਹੋਣਗੇ। ਤੇ ਹੁਣ ਜਿਹੜੇ
ਕਰ ਵੀ ਆ ਜਿਹੜਾ ਪਹਿਲਾਂ ਵਾਲੇ ਨਿੰਬੂ ਮੈਂ ਇੱਕ ਤੋੜ ਕੇ ਨਹੀਂ ਫੋਕੇ ਪਏ ਜਮਾ, ਤੇ ਹੁਣ ਵਾਲੇ ਜਮਾ ਪਾਣੀ ਦੇ ਭਰੇ ਤੇ ਇੰਨੇ ਨਿੰਬੂ ਲੱਗੇ ਇੱਕ ਦੀ ਥਾਂ ਤਿੰਨ ਤਿੰਨ ਚਾਰ ਚਾਰ।
ਲੈ ਮੰਮੀ ਨਿੰਬੂ ਤੋੜ ਕੇ ਲਿਆਈ ਆਪਣੇ ਉੱਥੋਂ। ਆ ਗਰਮੀ 'ਚ ਪਹਿਲਾਂ ਲੱਗੇ
ਆਂਦਾ ਜੀ ਰੇਹ ਪਾ ਦਿੰਦੇ ਆ ਹੈ।
ਲੱਗੇਗੀ।
ਹੈਂ।
ਐਤਕੀ ਗਰਮੀ ਵਾਲੇ ਨਹੀਂ ਲੱਗੇ।
ਕਿਸੇ ਦੇ ਵੀ ਨੀ ਲੱਗੇ ਐਂਤੀ।
ਹਾਂ ਹੁਣ ਸਰਦੀਆਂ ਵਾਲੇ ਲੱਗਣਗੇ।
ਇਹਦੀ ਭੂਆ ਕੇ ਪਿੰਡ ਸਤਰਾਂ ਦੇ ਘਰੇ ਬੂਟਾ ਸੀ ਤੇ ਮੈਂ ਲਾ ਵੀਹ ਕਿਲੋ ਨਿੰਬੂ ਲੱਗਦੇ ਸੀ ਉਹਨੂੰ ਆਏ।
ਇੱਥੇ ਇੱਥੋਂ ਦੀ ਨਾ ਮਾੜਾ ਮਾੜਾ ਕਬੂਤਰ ਤਾਂ ਨਹੀਂ ਆ ਗਏ।
ਐ ਕਿ ਉਹਨਾਂ ਦੇ ਵੀ ਨੀ ਲੱਗਿਆ ਕੋਈ ਵੀ ਬਾਈ ਦੇ ਬੰਗੇ ਹੀ ਹੁੰਦਾ।
ਕਬੂਤਰ ਦੇਖ ਲੈਂਦੇ ਆ, ਕਬੂਤਰ ਤਾਂ ਨਹੀਂ ਹੈਗੇ ਵੈਸੇ। ਆਪਾਂ ਲਾ ਕੇ ਪਾਣੀ ਵੀ ਛੱਡਤਾ ਉਧਰ ਖਾਲੀਆਂ 'ਚ। ਦੇਖੋ ਕਰੋ ਚੈੱਕ, ਕੋਈ ਕਬੂਤਰ ਨਹੀਂ ਹੈਗਾ, ਬਸ ਤਿੰਨ ਖਾਲੀਆਂ ਰਹਿ ਗਈਆਂ। ਤੇ ਹੁਣ ਆਪਾਂ ਕੀ ਕਰਦੇ ਆ, ਫੋਨ ਲਾਉਣੇ ਆ ਚਾਰਜ ਤੇ ਜਿਹੜਾ ਆਪਣੇ ਕੱਪੜੇ ਕੱਢਣ ਵਾਲੇ ਪਏ ਕੱਪੜੇ ਕੱਢਦੇ ਆ, ਫਿਰ ਉਸ ਤੋਂ ਬਾਅਦ ਬਿਸਤਰੇ ਬੁਸਤਰੇ ਚੱਕਦੇ ਆ, ਜਿਹੜੇ ਕੰਮ ਆਪਣੇ ਉਹ ਕਰੀਏ। ਲਓ ਬਈ ਕੱਲ ਆਪਾਂ ਵੀਡੀਓ ਪਾਈ ਸੀਗੀ ਤੇ ਅੱਜ ਹੀ ਆਪਣੇ ਬੱਚਿਆਂ ਚੱਲ ਗਏ। ਇੱਕ ਤਾਂ ਦਿਲ ਕੋਈ ਲੈ ਗਿਆ, ਇੱਕ ਅੱਧੀ ਹੋਰ ਆਉਂਦੀ ਹੋਣੀ ਪਿੱਛੇ।
ਦਿਲ ਕੋ ਨੱਕ ਬੰਨੀ ਫਿਰਦਾ ਉਹਦਾ।
ਜਿਹੜੀ ਫ੍ਰੀ ਦਿੱਤੀ ਸੀ ਆਪਾਂ ਉਹ ਵੀ ਨਾਲ ਹੀ ਭੇਜਣੀ, ਉਹ ਲੈ ਆਏ ਡੈਡੀ। ਤੇ ਚਾਰ ਸੈਕਿੰਡ ਨੰਬਰ ਵੀ ਗਈ,
ਤੇ ਥਰਡ ਵਾਲੀ ਕਿੱਧਰ ਗਈ?
ਥਰਡ ਵਾਲੀ ਵੀ ਆਊਗੀ। ਇੱਕ ਹੋਰ ਵੀਰਾ ਉਹ ਪਿੱਛੇ ਲਈ ਆਉਂਦਾ ਹੋਣਾ ਬੜੀ। ਲਓ ਵੀ ਦੋ ਬੱਚਿਆਂ ਦਾ ਆਪਾਂ ਤੋਰਦੇ ਹਾਂ, ਤੀਜੀ ਆਉਂਦੀ ਆ।
ਪਤਾ ਨਹੀਂ, ਦੇਖਦੀ ਨਹੀਂ। ਉਹ ਕੀ ਪਤਾ ਵੀ ਇਹਨਾਂ ਨੂੰ ਸੈੱਟ ਕਰ ਲਗੇ ਫੇਰ ਆਊਗੀ।
ਹਾਂ, ਉਹ ਦੇਖੋ, ਹਜੇ ਤਾਂ ਪਹਿਲੀ ਚੜਾਉਂਦੀ ਫੇਰ
ਮੈਨੂੰ ਤਾਂ ਲੱਗਦਾ ਐਂ ਚੜ ਜਾਣਗੀਆਂ, ਚੜ ਜਾਣ।
ਹੈਂ। ਸਾਡਾ ਤਾਂ ਹਜੇ ਰੋਟੀ ਦਾ ਟਾਈਮ ਆਇਆ, ਦੇਖ ਲਓ। ਅੱਜ ਅਸੀਂ ਲੇਟ ਹੋ ਗਏ, ਅੰਜਲ ਕਾਲਾ ਹੋ ਗਿਆ ਵਿਚਾਰੀਆਂ ਦਾ ਹਨਾ।
ਕੁੱਟੀ ਜਾਂਦੇ ਉਹਨਾਂ ਨੂੰ।
ਕੱਲ ਹੀ ਵੀਡੀਓ ਪਾਈ ਸੀਗੀ, ਅੱਜ ਇਹਨਾਂ ਦੀ ਰੋਟੀ ਪਾਣੀ ਖਤਮ ਇੱਧਰੋਂ। ਉਹ ਕਹਿੰਦੀ ਮੈਂ ਨਹੀਂ ਜਾਣਾ, ਨਹੀਂ ਜਾਣਾ।
ਭੱਜ ਗਈ ਸੀਗੀ ਉਹ।
ਹਾਂ, ਤਾਂ ਕਰਕੇ ਆਪਣੇ ਗਊ ਵਾਲੇ ਆਪ, ਕਿਉਂਕਿ ਪਿਛਲੇ ਪਾਸੇ ਹੀ ਖੜੇ ਰਹਿੰਦੇ ਵਿਚਾਰੇ, ਇਧਰੋਂ ਖੋਲ ਕੇ ਅੰਦਰ ਬੰਨ ਤੇ ਅੰਦਰੋਂ ਖੋਲ ਕੇ ਬਾਹਰ ਬੰਨ।
ਡੈਡੀ ਦੇ ਕਿਵੇਂ ਧੱਕੀ ਜਾਂਦੇ।
ਉਹ ਗਿਫਟ ਹੈਂਪਰ ਪਿੱਛੇ ਰਹੀ ਸੀ, ਮੈਂ ਤੇ ਰਹਿ ਗਈ। ਬਾਬੂ ਕਹਿੰਦੀ ਹੋ ਜਾਂਦਾ ਗਿਫਟ ਹੈਂਪਰ। ਬਹੁਤ ਆਜ ਮੈਂ ਤਾਂ ਆ ਕੀ ਕੀਤਾ ਤੂੰ, ਉਹਦੀ ਡਾਂਗਰੀ ਖਲਿਆਰੀ ਆ ਹੈ ਬਾਬੂ?
ਮੈਂ ਨੀ ਕੀਤਾ, ਮੈਂ ਨੀ ਕੀਤਾ।
ਐਂ ਕਹਿੰਦਾ ਡਾਂਗਰੀ ਖਲਿਆਰਦੀ ਉਹਦੀ ਵਿਚਾਰੀ ਦੀ।
ਉਹ ਮੁੜਿਆ ਹੀ ਉਹ ਤਾਂ।
ਨਹੀਂ ਮੁੜਦੀ ਨਹੀਂ ਹੈ।
ਉੱਥੇ ਹੀ ਹੈ। ਨਹੀਂ, ਮਤਲਬ ਉਹ ਚੜਨ ਚ
ਹੂੰ
ਮਿਰਚਾਂ ਖਿਲਾਰ ਕੇ ਆਈ।
ਇੰਟਰਸਟਡ ਨਹੀਂ ਹੈਗੀ।
ਤੇ ਚੜ੍ਹਨੇ ਦੀ ਤਾਂ ਪਹਿਲਾਂ ਕੋਈ ਵੀ ਨਹੀਂ ਇੰਟਰਸਟਡ।
ਦੂ ਦੂਜੀਆਂ ਨੇ ਵੇਖ ਰੌਲਾ ਪਾਇਆ।
ਚਲੋ ਬਈ, ਹਾਂ ਦੂਜਿਆਂ ਨੇ ਰੌਲਾ ਪਾਇਆ, ਮੈਂ ਦੇਖ ਲਾ ਗਾਵਾਂ ਮੱਝਾਂ ਨੂੰ ਵੀ ਐ ਹੁੰਦਾ ਅਦਰੇਮਾ। ਤਾਂ ਤੈਨੂੰ ਵੀ ਅਦਰੇਮਾ ਆਊਗਾ, ਆਪਣੇ ਦੋ ਬੱਚੀਆਂ ਤੈਨੂੰ ਗੰਗਾ ਹੈ। ਤਾਜ ਵਤਨ ਦੇ ਨਵਾਂ ਆਊਟਫਿਟ ਪਾਉਣੇ ਆ। ਆ ਤੁਸੀਂ ਦੇਖਿਆ ਨਹੀਂ ਹੋਣਾ ਤਾਜ ਵਤਨ ਦੇ ਪਾਇਆ, ਉਦੋਂ ਆਪਾਂ ਵਲੌਗ ਨਹੀਂ ਬਣਾਇਆ।
ਦੇਖਿਆ ਇੱਕ ਦਿਨ ਪਾਇਆ ਦਾ। ਅੱਛਾ।
ਦੇਖਿਆ ਆਈ ਆ ਫਿਰ ਆਹ ਪਾਉਣੇ ਹੁਣ ਇਹਦੇ, ਨਵਾਉਣੇ ਇਹਦੇ।
ਜਿਹੜੀ ਇਹਦੇ ਨਾਲ ਦੀ ਨਿੱਕਰ ਆ, ਉਹਦੇ ਖੁੱਲੀ ਹੈ।
ਹਾਂ, ਇਹਦੇ ਖੁੱਲੀ ਲੱਕ ਨਹੀਂ ਆਉਂਦਾ। ਤੇ ਇਹਦੀ ਮਾਲਿਸ਼ ਕਰੋ ਬਈ, ਇਹਦੀ ਪਟਾਰੀ ਆ ਗਈ ਸਾਹ ਪਟਾਰੀ।
ਕੱਦੂ ਮੱਦੂ, ਨਿੱਕੀ ਜੀ ਤੋਰੀ ਮਤੋਰੀ, ਨਿੱਕੀ ਜੀ ਭਿੰਡੀ ਆ, ਨਿੱਕੀ ਜੀ ਗਾਜਰ, ਨਿੱਕੀ ਜੀ ਭਿੰਡੀ ਆ, ਨਿੱਕਾ ਜਿਹਾ ਚੂਚੂ ਬੈਂਗਣ ਸਾਡਾ, ਨਿੱਕਾ ਜਿਹਾ ਕੱਦੂ, ਨਿੱਕੀ ਜੀ ਤੋਰੀ ਆ ਆ।
ਸਾਡੇ ਨਾਲ ਕਿਸੇ ਨਾਲ ਨਹੀਂ ਐ ਬੋਲਦੀ ਜਿਵੇਂ ਡੈਡੀ। ਲੈ ਲੈ
ਬੋਲ ਫਿਰ ਤੂੰ ਮੈਨੂੰ ਬਾਜ ਮਾਰ ਹੁਣ।
ਕਿ ਦਾਦੂ ਦਾਦੂ
ਨਿੱਕੀ ਜੀ ਤੋਰੀ ਮਤੋਰੀ, ਕੱਦੂ ਮੱਦੂ ਜਾ,
ਤੁਸੀਂ ਓ
ਨਿੱਕਾ ਜਿਹਾ ਪੇਠਾ ਸਾਡਾ,
ਓ
ਨਿੱਕਾ ਜਿਹਾ ਕੱਦੂ,
ਕਿਆ ਦੇਖੀ
ਨਿੱਕੀ ਜੀ ਬੈਂਗਣੀ, ਨਿੱਕੀ ਜੀ ਭਿੰਡੀ ਆ, ਭਿੰਡੀ ਆ ਸਾਡੀ ਇਹ ਨਿੱਕੀ ਜੀ ਤੋਰੀ ਮਤੋਰੀ ਆ ਇਹ ਹਾਂ। ਨਿੱਕਾ ਜਿਹਾ ਸ਼ਲਗਮ, ਨਿੱਕਾ ਜਿਹਾ ਕੱਦੂ, ਨਿੱਕਾ ਜਿਹਾ ਚੂਚੂ ਬੈਂਗਣ ਸਾਡਾ, ਚੂਚੂ ਬੈਂਗਣ ਨਿੱਕਾ ਜਿਹਾ ਆ। ਚਲੋ ਨਹਾ ਲਾ ਫਿਰ, ਨਹਾ ਲਾ, ਫੇਰ ਗੱਲਾਂ ਕਰਾਂਗੇ। ਨਹਾ ਲਾ ਤੂੰ।
ਲੋ ਬਈ, ਅੱਜ ਫੇਰ ਬੌਲੀ ਬਣ ਰਹੀ ਹੈ ਤੇ ਮੰਮੀ ਮੈਨੂੰ ਡਿਊਟੀ ਦੇ ਕੇ ਗਈ ਹੈ ਵੀ ਦੋ ਮਿੰਟ ਕਾਚੀ ਮਾਰ ਕੇ ਤੇ ਥੱਲੇ ਨਾ ਲੱਗ ਜੇ, ਕਿਉਂਕਿ ਮੰਮੀ ਚੱਕਣ ਗਈ ਹੈ ਉਧਰ ਆਪਣੇ ਕੌਲ, ਕਹਿੰਦੀ ਕੁੱਤੇ ਨਾ ਲੈ ਜਾਣ ਚੱਕ ਕੇ, ਤਾਂ ਕਰਕੇ। ਦਸਵੀਂ ਸੀਗੀ, ਤੁਹਾਨੂੰ ਸਾਰਿਆਂ ਨੂੰ ਵੀ ਅੱਜ ਪਤਾ ਹੀ ਹੋਣਾ ਜਿਹੜੇ ਜਿਹੜੇ ਦਸਵੀਂ ਮਨਾਉਂਦੇ ਆ, ਆਪਾਂ ਤਾਂ ਮਨਾਉਣੇ ਆ। ਤੇ ਮੰਮੀ ਨੇ ਜੱਗਦੇ ਜੱਗਦੇ ਕੀ ਕਢਾਇਆ ਬੱਬੂ, ਜੱਗਦੇ ਜੱਗ ਲਾ ਗਈ। ਬਾਕੀ ਬਾ ਆਪਣਾ ਕੰਮ ਨਿਬੜ ਗਿਆ। ਅੱਜ ਥੋੜੀ ਰੋਟੀ ਲੇਟ ਹੋ ਗਈ ਸੀ, ਚੱਲ ਕੋਈ ਨਹੀਂ, ਕਦੇ ਕਦੇ ਕੰਪਰੋਮਾਈਜ਼ ਕਰ ਲੈਣੇ ਹੁੰਦੇ ਆਪਾਂ। ਹਾਂਜੀ, ਤੇ ਫਿਰ ਕੱਲ ਵਾਲਾ ਟਾਈਮ ਹੀ ਆ ਗਿਆ ਛੱਲੀਆਂ ਦਾ। ਲੈ ਆਮੀ ਛੱਲੀ ਦੇ ਦੇ ਮੈਨੂੰ, ਮੈਂ ਪਰ ਚਾਹੂੰਗੀ ਖਾਊਂਗੀ ਅੰਦਰ ਜਾ ਕੇ। ਬੌਲੀ ਦੇਖੋ ਐਂ ਬਣਦੀ ਹੈ ਬੌਲੀ, ਹੁਣ ਜਮਾਂ ਇਹਦਾ ਪਾਣੀ ਸੁਕਾਉਣਾ ਪੈਣਾ। ਚਿੱਟੇ ਦੁੱਧ ਤੋਂ ਇੱਥੋਂ ਤਾਈਂ ਆ ਗਈ।
ਮੇਰਾ ਥੋੜਾ ਕੰਮ ਰਹਿ ਗਿਆ ਹੁਣ ਤਾਂ, ਮੈਂ ਵੀ ਅੰਦਰ ਹੀ ਆਉਂਗੀ ਫਿਰ।
ਹੈਂ, ਲਿਓ ਛੱਲੀ ਆਪਾਂ
ਹੁਣ ਤਾਂ ਮੰਜਾ ਕਰ ਭਾਬੀ ਕੋਲ ਪਈ।
ਨਾ ਨਾ ਇੱਥੇ ਤਾਂ ਨਹੀਂ ਮੇਰੇ ਨਾਲ।
ਮੱਚੀ ਜਾਂਦੇ ਆ।
ਮੈਂ ਤਾਂ ਐਂ ਕਿਹਾ ਸੀ।
ਹੋਰ ਧੌਣ ਤੇ ਲਓ ਬਈ, ਆਪਾਂ ਛੱਲੀ ਲੈ ਕੇ ਚੱਲਦੇ ਹਾਂ ਅੰਦਰ।
ਪਾਣੀ।
ਓਕੇ,
ਇਹ ਮੈਨੂੰ ਲੱਗਦਾ ਝਾੜੀ ਜਾਣਾ ਅੱਜ ਇਹਦਾ ਇੱਕ ਅੱਧਾ।
ਹੈਂ, ਚਲੋ ਕੋਈ ਨਹੀਂ, ਚੱਲਦੇ ਹਾਂ ਹੁਣ ਅੰਦਰ।
ਅੱਜ ਤੇਰਾ ਝਾੜੀ ਜਾਣਾ।
ਲਓ ਬਈ, ਸੇਸੜੇ ਬਣ ਕੇ ਆਪਣੇ ਰੈਡੀ ਆ, ਬੌਲੀ ਕਹਿੰਦੇ ਨੇ ਜਿਹਨੂੰ। ਤੇ ਹੁਣ ਆਪਾਂ ਖਾਣੇ ਆ ਕੌਲੀ 'ਚ ਪਾ ਕੇ। ਇਹ ਆਪਾਂ ਗੁੜ ਵਾਲੇ ਬਣਾਉਣੇ, ਕਈ ਖੰਡ ਵਾਲੇ ਵੀ ਬਣਾਉਂਦੇ ਹੋਣਗੇ, ਅਸੀਂ ਗੁੜ ਵਾਲੇ ਬਣਾਉਣੇ। ਇਹ ਕਹਿੰਦੇ ਹੁਣ ਗੁੜ ਵਾਲੇ ਸਵਾਦ ਲੱਗਦੇ ਆ ਤਾਂ ਕਰਕੇ। ਤੇ ਕੱਲ੍ਹ ਤਾਂ ਆਪਾਂ ਉੱਪਰੇ ਜਿਹੇ ਸੀਗੇ, ਅੱਜ ਜੰਮ ਗਏ। ਸ਼ਾਇਦ ਕੱਲ੍ਹ ਨੂੰ ਤਾਂ ਕਲਾਕੰਦ ਹੀ ਬਣ ਜੂਗੀ ਦੁੱਧ ਦੀ, ਸ਼ਾਇਦ ਹੀ ਪਾਟੇ ਹਨਾ। ਲਓ ਬਈ, ਹੁਣ ਪਾਉਣੇ ਆ ਕੌਲੀ ਤੇ ਖਾਣੇ ਆ। ਹਾਂਜੀ, ਤੇ ਟਾਈਮ ਹੋ ਗਿਆ ਚਾਰ ਵੱਜ ਗਏ ਤੇ ਪੰਜ ਮਿੰਟ। ਤੇ ਤੁਸੀਂ ਕਹੋਗੇ ਵੀ ਇਹ ਕਿੱਧਰ ਨੂੰ ਚੱਲ ਪਏ ਸਾਰੇ ਜਣੇ, ਮੈਂ, ਆਂਟੀ, ਬੱਬੂ, ਮੰਮੀ, ਤਾਜਵਤਨ, ਡੈਡੀ।
ਮੋਟਾ ਲੈਣ ਜਾਂਦਾ।
ਕਿਉਂਕਿ ਜਿੱਦਣ ਦੀ ਗੱਡੀ ਲਿਆਂਦੀ ਸੀਗੀ, ਮਤਲਬ ਦੂਰੀ ਵਾਲੀ ਲਿਆਂਦੀ ਆ ਹੁਣ ਠੀਕ ਕਰਵਾ ਕੇ ਆਪਾਂ, ਤੇ ਮੰਮੀ ਨੇ ਤੇ ਆਂਟੀ ਤਾਂ ਚੜੀ ਨਹੀਂ ਸੀਗੀ। ਚਲੋ ਡੈਡੀ ਨਾਲ ਅਸੀਂ ਇੱਕ ਰਾਈਡ ਤੇ ਜਾ ਆਏ ਸੀਗੇ, ਤੇ ਮੰਡੀ ਇੱਕ ਦੋ ਕੰਮ ਸੀਗੇ ਆਂਟੀ ਨੂੰ ਸੀ, ਤੇ ਇੱਧਰ ਤਾਇਆ ਲਈ ਜਾਂਦਾ ਉਹਨੂੰ ਰ- ਰੁਪਿੰਦਰ ਨੂੰ, ਹੈ ਮੋਟਰਸਾਈਕਲ ਤੇ ਜਾ, ਮੋਟਰਸਾਈਕਲ ਤੇ ਨਹੀਂ, ਉਹਦੇ ਸਾਈਕਲ ਤੇ ਜਾਈ ਜਾਂਦੇ ਆ। ਤੇ ਆਪਾਂ ਨੂੰ ਇੱਕ ਦੋ ਕੰਮ ਸੀਗੇ ਤੇ ਫਿਰ ਤਾਜ ਵਤਨ ਦੇ ਬੱਬੂ ਫਰੀਦ ਨਹੀਂ ਆਈਆਂ, ਬਾਕੀ ਸਾਨੂੰ ਸਾਰਿਆਂ ਨੂੰ ਕੰਮ ਸੀਗੇ। ਇਹ ਤਾਂ ਤੁਹਾਨੂੰ ਪਤਾ ਵੀ ਨਾਲ ਹੀ ਲਮਕਣਾ ਇਹਨਾਂ ਨੇ ਤਾਂ। ਤੇ ਲਓ ਵੀ, ਪਹਿਲਾਂ ਆਪਾਂ ਤੇਲ ਪਵਾ ਲਈਏ, ਬਾਕੀ ਗੱਲਬਾਤ ਆਪਾਂ ਫਿਰ ਅੱਗੇ ਕਰਦੇ ਹਾਂ।
ਅੱਖਾਂ ਪਾਣੀ ਨਾਲ ਭਰ ਗਈਆਂ ਤਾਜੂ ਦੀਆਂ।
ਵਾਲਾ ਚਿਆਨਾ ਤਾਜੂ ਹੈ।
ਮੂੰਹ ਸੁੱਕ ਗਿਆ।
ਅੱਛੀ ਅੱਛੀ ਜਾਂਦਾ ਮੇਰਾ ਪੁੱਤ, ਅੱਛੀ ਦਾ ਰਹਿੰਦਾ, ਖੁਸ਼ ਰਹਿੰਦਾ।
ਰੰਗ ਦੀ ਪਿੱਛੇ ਝਾਕੀ ਜਾਂਦੀ ਵੀ ਗੱਲਾਂ ਕਰੋ ਮੇਰੇ ਨਾਲ।
ਚੱਲ ਪਰੇ, ਮੈਂ ਨੀ ਦੰਦ ਕੱਢਦੀ
ਹੱਸ ਵੀ ਫੇਰ।
ਮੈਂ ਕੀ ਕਰਾਂ ਤੈਨੂੰ ਸਾਰੇ ਰਾਹ ਉਹ ਲਹੂ ਪੀ ਲਿਆ ਮੇਰਾ। ਖਿੱਚਾ ਕਰੋ ਮੇਰੀ ਬੋਲੀ ਬਾਜੀ ਤੈਨੂੰ ਮਾਰੇ ਹੀ ਮੋਹ ਕਰੀ ਜਾਂਦੀ ਆ ਸਾਰਾ ਦਿਨ।
ਮੋਹ ਤਾਂ ਜਿਹੜਾ ਚੱਕ ਲੈਂਦਾ ਉਸੇ ਦਾ ਹੀ ਕਰ ਲੈਂਦੀ ਆ ਇਹ।
ਤੁਹਾਨੂੰ ਸਾਨੂੰ ਕਹੀ ਨੇ ਤਾਂ ਅੱਜ ਸਨਰੂਫ ਖੋਲਤਾ ਭੂਈ ਨੇ।
ਤਾਂ ਚਾਨਣ ਚ ਪੈਂਦਾ ਇਹਦੇ ਮੂੰਹ ਤੇ।
ਅੱਛਾ
ਆ ਇੱਧਰ ਦੂਜੇ ਪਾਸੇ ਸੜਕ ਬਣਾਈ ਜਾਂਦੇ ਕਰਕੇ ਜਾਮ ਲੱਗਿਆ ਪਿਆ।
ਹਾਂ, ਲੈ ਦੱਸੇ ਇਧਰੋਂ ਬੰਦ ਕੀਤਾ ਪਿਆ।
ਪਹਿਲਾਂ ਦੀ ਇੱਥੇ ਆਈ
ਤੈਨੂੰ ਬੁਲਾਉਂਦਾ ਹੈ?
ਮੰਮੀ ਬੁਲਾਈ ਜਾਂਦੀ ਆ ਵੱਡੀ ਇਹਨੂੰ।
ਲੈ ਉਹ ਤਾਂ ਰੋਂਦੀ ਸੀ।
ਮੰਮੀ ਕਰਦੀ ਕੁਛ ਨੀ, ਮੰਮੀ ਉਹ ਇਸ਼ਾਰੇ ਕਰੀ ਜਾਂਦੀ ਆ ਇਹਨੂੰ।
ਕਰੀ ਮੰਮੀ ਫੇਰ ਕਰੀ।
ਮੜੀ ਸੜਕ ਵਿਹਲੀ ਆ ਜਾਂਦੇ ਪੁੱਤ।
ਤੇਰੀ ਮੰਮੀ ਕਹਿੰਦਾ ਮੇਰੀ ਕੁੜੀ ਨੂੰ ਧਕਾ ਕੇ ਲਿਆਏ ਮੰਡੂੋਂ। ਹਾਂਜੀ, ਤੇ ਟਾਈਮ ਹੋ ਗਿਆ ਸੱਤ ਵੱਜ ਗਏ ਤੇ ਸੈਂਤੀ ਮਿੰਟ। ਮੈਂ ਹੁਣੇ ਨਹਾ ਕੇ ਹਟੀ ਸੀ, ਮੈਂ ਸੋਚਿਆ ਚਲੋ ਆਪਾਂ ਵਲੌਗ ਨੂੰ ਜਿਹੜਾ ਕੰਟੀਨਿਊ ਕਰੀਏ। ਤੇ ਜਿਹੜੀ ਆਪਣੀ ਮਾਤੋ ਅਮਨਿੰਦਰ ਨੇ ਸਵਾ ਰੱਖੀ ਹੈ, ਕਾਹਤੋਂ ਸਵਾਈ ਆ ਉਹ? ਉਹਦੀ ਮੰਮੀ ਕਹਿੰਦੀ ਠਾਓ ਉਹਨੂੰ,
ਉੱਠਦੀ ਨੀ।
ਬਈ ਠਾਓ ਉਹਨੂੰ। ਲੈ ਪਈ ਦੇਖੀ ਮੌਜਾਂ ਨਾਲ। ਇਹ ਨਾ ਬੱਬੂ ਦੀ ਆਦਤ ਆ, ਉਹਨੂੰ ਸਵਾ ਕੇ ਨਾ ਕੰਬਲ 'ਚ ਪਾ ਦਿੰਦੀ, ਫਿਰ ਉੱਠਦੀ ਨਹੀਂ। ਜੇ ਉਹਨੂੰ ਮਾੜੀ ਮੋਟੀ ਠੰਡ ਲੱਗੇ ਜਾਂ ਗਰਮੀ ਲੱਗੇ ਫਿਰ ਤਾਂ ਉੱਠੇ ਵੀ।
ਕਿਉਂ ਫਿਰ ਜਵਾਕ ਨੂੰ ਤੰਗ ਥੋੜੀ ਕਰਨਾ।
ਤੰਗ ਨਹੀਂ ਕਰਨਾ ਮੰਦਰ, ਫਿਰ ਹੁਣ ਤਾਂ ਠਾਉਣ ਦਾ ਟਾਈਮ ਆ, ਹੁਣ ਤਾਂ ਠਾ ਉਹਨੂੰ।
ਠਾਈ ਸੀਗੀ, ਉੱਠੀ ਨੀ।
ਤੇ ਲੋ ਬਈ, ਇੱਕ ਨਾ ਆਪਾਂ ਮੈਂ ਤੁਹਾਨੂੰ ਉਹ ਦਿਖਾਉਂਦੀ ਸੀ ਸੂਟ, ਬਾਕੀ ਤੁਸੀਂ ਵਲੌਗ ਦੇ ਵਿੱਚ ਦੇਖੇ ਹੀ ਹੋਣਗੇ, ਤੇ ਜੇ ਨਹੀਂ ਦੇਖੇ ਤਾਂ ਆਪਾਂ ਤੁਹਾਨੂੰ ਇੱਕ ਵਾਰੀ ਸ਼ੋਅ ਕਰ ਦਈਏ। ਭੈਣ ਦੇ ਆਪਾਂ ਸੂਟ ਰੈਡੀ ਕੀਤੇ ਸੀ, ਇਹ ਮੈਂ ਹੁਣ ਨਾ ਕੋਰੀਅਰ ਕਰਨਾ, ਤੇ ਕਾਫੀ ਦਿਨ ਹੋ ਗਏ ਸੀਗੇ ਰੈਡੀ ਕੀਤੇ ਪਿਆਂ ਨੂੰ। ਤੇ ਸਭ ਤੋਂ ਪਹਿਲਾ ਸੂਟ ਸੀਗਾ ਆਹ ਵਾਲਾ, ਠੀਕ ਹੈ। ਸੈਕਿੰਡ ਵਨ ਸੇਮ, ਆਪਾਂ ਵਧੀਆ ਲਟਕਣ ਵਗੈਰਾ ਲਾ ਕੇ ਰੈਡੀ ਕੀਤੇ ਸੀਗੇ। ਥਰਡ ਵਨ ਸੀਗਾ ਜਿਹੜਾ ਆਹ ਸੀ, ਪਿਓਰ ਜਿਹੜੀ ਉਹ ਹੁੰਦੀ ਆ, ਕੀ ਕਹਿੰਦੇ ਉਹਨੂੰ, ਬਰੋਕੇਟ, ਪਿਓਰ ਬਰੋਕੇਟ ਤੇ ਆਪਾਂ ਇਹ ਸੂਟ ਰੈਡੀ ਕੀਤਾ ਤੇ ਪਿਓਰ ਚਨੌਣ ਦਾ ਦੁਪੱਟਾ ਲਾਇਆ ਆਪਾਂ ਕਮਲ ਦਾ, ਤੇ ਇਹਦੇ ਲੈਸ ਲਾਓ, ਦੇਖੋ ਇੰਨੀ ਸੋਹਣੀ ਲੈਸ ਲਾ ਕੇ ਆਪਾਂ ਇਹ ਸੂਟ ਆ ਜਿਹੜਾ ਰੈਡੀ ਕੀਤਾ। ਥਰਡ ਵਨ ਇਹ ਸੂਟ ਆ, ਤੇ ਇਹ ਆਪਾਂ ਡਰਾਈ ਕਲੀਨ ਕਰਾਇਆ ਕਿਉਂਕਿ ਜਦੋਂ ਛਾਪਾ ਛੁਪਾ ਲਾਉਂਦੇ ਨਾ ਵਾਈਟ ਕਲਰ ਤੇ, ਉਹ ਪ੍ਰਿੰਟ ਜਿਹਾ ਲੱਗ ਜਾਂਦਾ ਹੁੰਦਾ। ਤੇ ਇਹ ਸੂਟ ਬਹੁਤ ਸੋਹਣੇ ਤੇ ਬਾਜੂ ਤੇ ਵਰਕ ਆ। ਇਹ ਵਾਈਟ ਕਲਰ ਸੂਟ ਰੈਡੀ ਕੀਤਾ ਤੇ ਜਿਹੜਾ ਇਹਦੇ ਨਾਲ ਪਿਓਰ ਗਲਾਸ ਔਰਗੈਂਜ਼ਾ ਦਾ ਦੁਪੱਟਾ ਹੈ, ਦੇਖੋ ਕਿੰਨਾ ਸੋਹਣਾ ਦੁਪੱਟਾ, ਤੇ ਇਹਤੇ ਆਪਾਂ ਵਾਈਟ ਕਲਰ ਦੀ ਲੈਸ ਲਾ ਕੇ ਇਹਨੂੰ ਡਿਜ਼ਾਈਨ ਕੀਤਾ। ਬਸ ਹੁਣੇ ਮੈਂ ਪੈਕ ਕਰਨੇ ਸੀ, ਸੋਚਿਆ ਚਲੋ ਤੁਹਾਡੇ ਨਾਲ ਵਲੌਗ 'ਚ ਸ਼ੇਅਰ ਕਰ ਦਿੰਦੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਆਹ ਬਲੈਕ ਵਨ ਸੂਟ ਆ, ਇਹ ਕਾਟਨ ਦਾ ਸੂਟ ਸੀਗਾ ਤੇ ਇਹ ਆਪਾਂ ਰੈਡੀ ਕੀਤਾ ਸੀ ਵਿਦ ਸਟਾਰ ਵਾਲੇ ਦੁਪੱਟੇ, ਠੀਕ ਹੈ। ਉਸ ਤੋਂ ਬਾਅਦ ਭੈਣ ਨੇ ਜੁੱਤੀ ਮੰਗਵਾਈ ਸੀਗੀ, ਉਹ ਕਹਿੰਦੇ ਸੀਗੇ ਮੈਨੂੰ ਮੇਰੇ ਸਾਰੇ ਸੂਟਾਂ ਨਾਲ ਨਾ ਸੂਟ ਕਰ ਜੇ, ਉਹ ਵਾਲੀ ਜੁੱਤੀ ਲਿਆਇਓ, ਦੇਖੋ ਸੂਟਾਂ ਨਾਲ ਸਾਰਿਆਂ ਨਾਲ ਮੈਚ ਕਰ ਜੂਗੀ।
ਮੇਰਾ ਵੀ ਜੀ ਕਰਦਾ ਹੁੰਦਾ
ਕੋਲਾਪੁਰੀ ਚੱਪਲਾਂ ਪਾਉਣ ਦਾ। ਆਹ ਦੇਖੋ, ਸੇਮ ਆਪਾਂ ਜੁੱਤੀ ਲੈ ਕੇ ਆਂਦੀ ਵੀ ਜਿਹੜੀ ਉਹਨਾਂ ਦੇ ਸਾਰੇ ਸੂਟਾਂ ਨਾਲ ਮੈਚ ਕਰ ਜੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਅਮਨਿੰਦਰ ਆ ਕੇ ਹੁਣ।
ਕੈਮਰਾ ਹੋਲਡ ਕੀਤਾ ਜਾਵੇ।
ਹਾਂ, ਇਹ ਕੈਮਰਾ ਹੋਲਡ ਕੀਤਾ ਜਾਵੇ। ਤੇ ਇੱਕ ਉਹਨਾਂ ਨੇ ਕੋਲਾਪੁਰੀ ਜਿਹੜੀਆਂ ਚੱਪਲਾਂ ਮੰਗਵਾਈਆਂ ਸੀ ਆਪਣੇ ਤੋਂ, ਆਪਾਂ ਉਹ ਲਿਆ ਕੇ ਦਿੱਤੀਆਂ ਤੇ ਇੱਕ ਜੁੱਤੀ। ਜੇ ਤੁਸੀਂ ਵੀ ਕਿਸੇ ਨੇ ਸੂਟ ਨਾਲ ਦੀ ਜੁੱਤੀ ਮੰਗਵਾਉਣੀ ਹੈ, ਜਿਵੇਂ ਇਹਨਾਂ ਨੇ ਤਾਂ ਕਿਹਾ ਸੀ ਗੋਲਡਨ ਕਲਰ ਦੀ ਹਨਾ, ਜੇ ਤੁਸੀਂ ਕਿਸੇ ਸੂਟ ਨਾਲ ਦੀ ਵੀ ਮੰਗਵਾਉਣੀ ਆ ਤਾਂ ਆਪਾਂ ਸੂਟ ਨਾਲ ਦੀ ਵੀ ਜਿਹੜੀ ਅਵੇਲੇਬਲ ਕਰਵਾ ਦੇਵਾਂਗੇ।
ਹੂੰ।
ਤੇ ਇਹ ਸੀਗੀ ਉਹਨਾਂ ਦੇ ਭੈਣ ਦੇ ਸੂਟ
ਇੱਥੇ ਜਮਾਂ ਨੀ ਵੀਡੀਓ ਕਲੀਅਰ ਬਣਦੀ ਹਨਾ।
ਹੈ।
ਕਲੀਅਰ ਨਹੀਂ ਬਣਦੀ ਵੀਡੀਓ।
ਹਾਂ, ਇੱਥੇ ਨਹੀਂ ਬਣਦੀ ਕਿਉਂਕਿ ਤੁਹਾਨੂੰ ਪਤਾ ਵੀ ਉਧਰ ਤਾਂ ਇੰਨੀਆਂ ਲਾਈਟਾਂ, ਹੁਣ ਇੱਧਰ ਤਾਂ ਥੋੜੀਆਂ ਜਿਹੀਆਂ ਲਾਈਟਾਂ ਹੀ ਆ, ਤਾਂ ਕਰਕੇ।
ਹੂੰ। ਲਾਈਟ ਘੱਟ ਪੈਂਦੀ।
ਤੇ ਇਹ ਸੂਟ ਸੀਗੇ। ਬਾਕੀ ਜੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਜਿਵੇਂ ਅੱਗੇ ਕਰਵਾ ਚੌਥ ਆ ਰਿਹਾ ਤੇ ਥੋੜ੍ਹੇ ਜਿਹੇ ਆਪਾਂ ਵੀ ਬਿਜ਼ੀ ਹੋ ਜਾਣਾ ਅੱਗੇ, ਤੁਹਾਨੂੰ ਪਤਾ ਅਮਨਿੰਦਰ ਦੀ ਮੈਰਿਜ ਆ ਜਾਣੀ ਹੈ ਹਨਾ। ਜੇ ਤੁਸੀਂ ਕਿਸੇ ਨੇ ਵੀ ਸੂਟ ਮਤਲਬ ਆਪਣੇ ਤੋਂ ਡਿਜ਼ਾਈਨ ਕਰਵਾਉਣੇ ਆ, ਰੈਡੀ ਕਰਵਾਉਣੇ ਆ, ਚਾਹੇ ਉਹ ਜਾਗੋ ਆਊਟਫਿਟਸ ਹੋ ਗਏ, ਚਾਹੇ ਉਹ ਬ੍ਰਾਈਡਲ ਸੂਟ ਹੋ ਗਿਆ, ਚਾਹੇ ਉਹ ਪਾਰਟੀ ਵੇਅਰ ਸੂਟ ਹੋ ਗਏ, ਕੋਈ ਮਰਜ਼ੀ ਸੂਟ ਰੈਡੀ ਕਰਵਾਉਣੇ ਆ ਹਨਾ, ਤਾਂ ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰਕੇ ਮੇਰੇ ਤੋਂ ਰੈਡੀ ਕਰਵਾ ਸਕਦੇ ਹੋ। ਜੇ ਤੁਹਾਨੂੰ ਨਾਲ ਦੀ ਅਸੈਸਰੀ ਚਾਹੀਦੀ, ਜਿਵੇਂ ਕੋਈ ਮਤਲਬ ਜੁਐਲਰੀ ਚਾਹੀਦੀ ਹੈ ਹਨਾ, ਟਿੱਕਾ, ਮਤਲਬ ਈਅਰਿੰਗ ਤੇ ਨੈਕਲਾਈਨ, ਜਾਂ ਫਿਰ ਜੁੱਤੀ, ਪਰਾਂਦੀ, ਜੁੱਤੀ, ਚੂੜੀਆਂ, ਕੁਛ ਵੀ ਮਤਲਬ ਨਾਲ ਜਿਵੇਂ ਤੁਸੀਂ ਕਹਿੰਦੇ ਹੋ ਵੀ ਆਊਟਫਿਟ ਰੈਡੀ ਕਰਕੇ ਦੇ ਦਿਓ, ਤਾਂ ਆਪਾਂ ਉਹ ਵੀ ਅਵੇਲੇਬਲ ਕਰਵਾ ਦਾਂਗੇ।
ਪਰਾਂਦੀ, ਜੁੱਤੀ, ਕੁਛ ਵੀ।
ਕਿਉਂਕਿ ਪਹਿਲਾਂ ਸੀਗਾ, ਪਹਿਲਾਂ ਆਪਣੇ ਜਿਹੜੇ ਕਾਟਨ ਦੇ ਸੂਟਾਂ ਦਾ ਸੀਗਾ ਚੱਲੀ ਜਾਂਦਾ, ਬਟ ਹੁਣ ਆਪਾਂ ਹੌਲੀ ਹੌਲੀ ਹੈਂਡ ਦੇ ਹੈਂਡ ਵਰਕ ਦੇ ਸੂਟ ਆ ਜਿਹੜੇ ਉਹ ਐਡ ਔਨ ਕੀਤੇ ਆ। ਤੇ ਹੁਣ ਤੁਸੀਂ ਮੈਂ ਤੁਹਾਨੂੰ ਦਿਖਾਈ ਹੈ ਜਿੱਦਾਂ ਹਨਾ, ਤੁਸੀਂ ਇਹਨਾਂ ਚੋਂ ਵੀ ਕੋਈ ਸਿਲੈਕਟ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਕਸਟਮਾਈਜ਼ ਕਰਾ ਸਕਦੇ ਹੋ। ਤੇ ਬਾਕੀ ਜਿਹੜੀ ਅਮਨਿੰਦਰ ਦੇ ਵਿਆਹ ਦੀ ਸ਼ਾਪਿੰਗ ਆ, ਉਹ ਆਪਾਂ ਹੁਣ ਸ਼ੁਰੂ ਕਰਾਂਗੇ ਅਕਤੂਬਰ 'ਚ। ਤੇ ਜਾਗੋ ਜਿਹੜਾ ਸੂਟ ਆ, ਉਹ ਮੈਂ ਸੂਟ ਵੇਅਰ ਕਰਨਾ ਜਾਗੋ ਤੇ, ਕਿਉਂਕਿ ਮੈਂ ਬਹੁਤ ਨੇ ਦੇਖਿਆ ਵੀ ਘੱਗਰੇ ਵਗੈਰਾ ਕਰ ਤਾਂ ਲੈਂਦਾ ਵੇਅਰ, ਪਰ ਮੈਨੂੰ ਐ ਲੱਗਦਾ ਵੀ ਕੰਫਰਟੇਬਲ ਜਿੰਨਾ ਬੰਦਾ ਸਲਵਾਰ ਸੂਟ 'ਚ ਰਹਿੰਦਾ, ਨੱਚਣਾ ਹੁੰਦਾ ਗਿੱਧੇ 'ਚ ਹਨਾ, ਤੇ ਉਹ ਚੀਜ਼ ਸੂਟਾਂ 'ਚ ਹੀ ਆਉਂਦੀ ਹੁੰਦੀ ਆ।
ਵਧੀਆ ਲੱਗਦਾ ਊਂ ਵੀ ਜਾਗੋ ਤੇ ਸਲਵਾਰ ਸੂਟ।
ਹਾਂ, ਜਾਗੋ ਤੇ ਸਲਵਾਰ ਸੂਟ ਹੀ ਵਧੀਆ ਲੱਗਦਾ।
ਜਦੋਂ ਆਪਾਂ ਨਾਨਕੇ ਮੇਲ 'ਚ ਜਾਈਏ ਉਦੋਂ ਤਾਂ ਚੱਲ ਜਾਂਦਾ ਹੈ।
ਹਾਂ, ਉਦੋਂ ਘੱਗਰੇ ਘੁੱਗਰੇ ਵੀ ਚੱਲ ਜਾਂਦੇ ਆ, ਤੇ ਪਰ ਜਦੋਂ ਆਪਣੇ ਘਰੇ ਵਿਆਹ, ਮੇਰੇ ਅਕੋਰਡਿੰਗ ਤਾਂ ਬਾਕੀ ਸਾਰਿਆਂ ਦੀ ਚੋਇਸ ਅਲੱਗ-ਅਲੱਗ ਹੁੰਦੀ ਆ ਵੀ ਸਲਵਾਰ ਸੂਟ ਹੀ ਜ਼ਿਆਦਾ ਕੰਫਰਟੇਬਲ ਆ।
ਘੱਗਰੇ। ਹੂੰ।
ਦਿਲਖੁਸ਼ ਦੇ ਵਿਆਹ ਵੇਲੇ ਵੀ ਸਲਵਾਰ ਸੂਟ ਸੀ, ਅਮਨਿੰਦਰ ਦੇ ਵਿਆਹ ਵੇਲੇ ਵੀ ਸਲਵਾਰ ਸੂਟ ਸੀ। ਅਮਨਿੰਦਰ ਨੇ ਭਲਾਂ ਦੀ ਸਾੜੀ ਪਾਉਣੀ ਸਾੜੀ ਪਾ ਲੇ, ਘੱਗਰਾ ਪਾਉਣਾ ਘੱਗਰਾ ਪਾ ਲੇ, ਲਹਿੰਗਾ ਪਾਉਣਾ ਲਹਿੰਗਾ ਪਾ ਲੇ, ਤੇ ਜੇ ਸਲਵਾਰ ਸੂਟ ਪਾਉਣਾ ਫਿਰ ਤਾਂ ਆਪਸ਼ਨ ਹੈਗੀ ਆ।
ਮੈਂ ਤਾਂ ਆਪ ਸਲਵਾਰ ਸੂਟ ਪਾਉਂਗੀ।
ਹਾਂਜੀ, ਤੇ ਆਪਣੀ ਗੱਲ ਚੱਲੀ ਜਾਂਦੀ ਸੀਗੀ, ਉੱਧਰ ਮੇਰੀ ਮੰਮੀ ਨੇ ਆਵਾਜ਼ ਮਾਰਦੀ ਸੀਗੀ ਤੇ ਫਿਰ ਤੁਹਾਨੂੰ ਪਤਾ ਵੀ ਥੋੜਾ ਜਿਹਾ ਆਪਾਂ ਨੂੰ ਜਿਹੜਾ ਰੋਕਣਾ ਪਿਆ ਕੈਮਰਾ। ਤੇ ਆਹੀ ਗੱਲਾਂ ਚੱਲੀ ਜਾਂਦੀਆਂ ਸੀ ਸੂਟਾਂ ਬਾਰੇ ਵੀ ਅਮਨਿੰਦਰ ਦੀ ਜਿਹੜੇ ਸੂਟ ਜਾਗੋ ਤੇ ਰੈਡੀ ਕਰਾਉਣੇ ਆਪਾਂ, ਉਹ ਆਪਾਂ ਇੱਕ ਅੱਧੇ ਦਿਨ ਚ ਦੇ ਆਉਣੇ ਆ, ਕਿਉਂਕਿ ਤੁਹਾਨੂੰ ਪਿਛਲੇ ਲਾਸਟ ਵਲੌਗ ਦੇ ਵਿੱਚ ਵੀ ਮੈਂ ਦੱਸਿਆ ਸੀਗਾ।
ਮਹਿੰਦੀ ਤੇ ਸਾਰਿਆਂ ਨੇ ਇੱਕੋ ਜਿਹੇ ਪਾਉਣੇ ਆ।
ਮਹਿੰਦੀ ਤੇ ਸਾਰੇ ਇੱਕੋ ਜਿਹੇ ਪਾਵਾਂਗੇ, ਜਾਗੋ ਤੇ ਵੀ ਅਲੱਗ-ਅਲੱਗ ਪਾਵਾਂਗੇ ਤੇ ਵਿਆਹ ਤੇ ਵੀ ਅਲੱਗ-ਅਲੱਗ ਪਾਵਾਂਗੇ ਤੇ ਮਹਿੰਦੀ ਤੇ ਵੀ ਅਲੱਗ-ਅਲੱਗ ਪਾਵਾਂਗੇ, ਤੇ ਜੇ ਕੋਈ ਹੋਰ ਫੰਕਸ਼ਨ ਹੈ ਤਾਂ ਉਹਦੇ ਤੇ ਵੀ ਅਲੱਗ-ਅਲੱਗ ਪਾਵਾਂਗੇ। ਕਹੀ ਚੱਲੋ, ਚੱਕੀ ਦੇ ਵੀ ਅਲੱਗ-ਅਲੱਗ ਪਾਵਾਂਗੇ।
ਚੱਕੀ ਤੇ ਵੀ, ਚੱਕੀ ਤੇ ਵੀ ਅਲੱਗ ਅਲੱਗ, ਪਾਠ ਤੇ ਵੀ ਅਲੱਗ ਅਲੱਗ ਪਾਵਾਂਗੇ।
ਤਾਂ ਅੱਜ ਉੱਠ ਖੜੀ ਸੀਗੀ, ਤਾਂ ਕਰਕੇ ਅਮਨਿੰਦਰ ਨੂੰ ਜਾਣਾ ਪੈ ਗਿਆ। ਤੇ ਮੈਂ ਇਹੀ ਗੱਲ ਕਰੀ ਜਾਂਦੀ ਸੀ, ਮੈਂ ਕਿਹਾ ਫੰਕਸ਼ਨ ਆਪਾਂ ਸਾਰੇ ਕਰਨੇ ਆ, ਤੇ ਕਈ ਭੈਣਾਂ ਮੈਸੇਜ ਕਰੀ ਜਾਂਦੇ ਸੀ ਵੀ ਤੁਸੀਂ ਅਮਨਿੰਦਰ ਦੇ ਵਿਆਹ ਦੀ ਬੈਂਗਲ ਸੈਰਮਨੀ ਵੀ ਕਰੋਗੇ। ਬਈ ਬੈਂਗਲ ਸੈਰਮਨੀ ਤਾਂ ਮੈਨੂੰ ਪਤਾ ਨਹੀਂ ਵੀ ਕਰਾਂਗੇ ਕਿ ਨਹੀਂ, ਬਟ ਪਾਠ ਤੇ ਚੱਕੀ ਵਾਲੀ ਰਸਮ ਹੁੰਦੀ ਹੈ ਜਿਹੜੀ, ਮਹਿੰਦੀ, ਜਾਗੋ, ਹਲਦੀ ਤੇ ਵਿਆਹ, ਇਹ ਤਾਂ ਇਹ ਚੀਜ਼ਾਂ ਤਾਂ ਮੇਨ ਹੀ ਹੁੰਦੀਆਂ, ਇਹ ਤਾਂ ਕਰਾਂਗੇ ਹੀ। ਤੇ ਬਾਕੀ ਬੈਂਗਲ ਸੈਰਮਨੀ ਦੇ ਮੇਰੇ ਹਿਸਾਬ ਨਾਲ ਤਾਂ ਅਮਨਿੰਦਰ ਨੇ ਨਹੀਂ ਕਰਾਉਣੀ, ਬਾਕੀ ਦੇਖਾਂਗੇ।
ਵੀ ਅਹ, ਜਿਵੇਂ ਕਈ ਕੁੜੀਆਂ ਹੁੰਦੀਆਂ ਵੀ ਇੰਨੀਆਂ ਇੰਨੀਆਂ ਚੂੜੀਆਂ ਪਾ ਕੇ ਤੁਰੀਆਂ ਫਿਰਦੀਆਂ, ਤੇ ਅਸੀਂ ਕਦੇ ਵੇਅਰ ਨਹੀਂ ਕੀਤੀ। ਮੈਂ ਤਾਂ ਆਪ ਨਹੀਂ ਇਹ ਚੀਜ਼ 'ਚ ਇੰਟਰਸਟਡ ਹੈਗੀ। ਬਾਕੀ ਦੇਖਾਂਗੇ, ਜੇ ਊਂ ਕੋਈ ਪਾਰਟੀ ਸ਼ਾਰਟੀ ਕਰਨੀ ਹੋਈ ਤਾਂ ਕਰ ਲਾਂਗੇ, ਬਟ ਮੇਰੇ ਹਿਸਾਬ ਨਾਲ ਬੈਂਗਲ ਸੈਰਮਨੀ ਨਹੀਂ ਕਰਦੇ। ਜੇ ਕੀਤੀ ਵੀ ਤਾਂ ਜਿਵੇਂ ਕਹਿੰਦੇ ਨੇ ਚਾਰ ਚਾਰ ਪੰਜ ਪੰਜ ਚੂੜੀਆਂ ਹੀ ਪਾਉਣੀਆਂ, ਵੀ ਐਂ ਨਹੀਂ ਹੈਗਾ ਵੀ ਚੂੜੀਆਂ ਨੂੰ ਹੱਥ 'ਚ ਭਰ ਲੈਣੇ ਆ। ਬਾਕੀ ਦੇਖਾਂਗੇ ਜਦੋਂ ਟਾਈਮ ਆ ਗਿਆ। ਪਿਛਲੀ ਵਾਰੀ ਜਿਹੜੀ ਸੀਗੀ ਅਸੀਂ ਅਹ, ਅਮਰਿੰਦਰ ਦੇ ਵਾਸਤੇ, ਕੀ ਕਹਿੰਦੇ ਉਹਨੂੰ, ਦਿਲ ਖੁਸ਼ ਦੇ ਜਾਗੋ ਤੇ ਕ- ਇੱਕੋ ਜਿਹੇ ਸੂਟ ਪਾ ਕੇ ਹਨਾ, ਫਿਰ ਸਾਨੂੰ ਆਏਂ ਸੀ ਵੀ ਐਤਕੀ ਜੇ ਅਸੀਂ ਇੱਕੋ ਜਿਹੇ ਬਣਾਵਾਂਗੇ ਤਾਂ ਫਿਰ ਉਹ ਸੇਮ ਜਿਹਾ ਹੀ ਹੋ ਜਾਊਗਾ, ਤਾਂ ਕਰਕੇ ਆਪਾਂ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਕਨਸੈਪਟ ਹੀ ਰੱਖਾਂਗੇ। ਤੇ ਬਾਕੀ ਸੂਟ ਹੁਣ ਆਪਾਂ ਹੌਲੀ ਹੌਲੀ ਬਣਾਉਣੇ ਦੇਣੇ ਆ, ਤੇ ਵਿਆਹ ਦੀਆਂ ਤਿਆਰੀਆਂ ਬਸ ਹੁਣ ਸ਼ੁਰੂ ਹੋਣ ਲੱਗ ਹੀ ਗਈਆਂ, ਤੇ ਹੁਣ ਆਪਾਂ ਕਰਨੀਆਂ ਸ਼ੁਰੂ। ਤੇ ਬਾਕੀ ਜਿਹੜਾ ਹੋਪਫੁਲੀ ਤੁਹਾਨੂੰ ਅੱਜ ਦਾ ਵਲੌਗ ਆ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਿਓ ਪ੍ਰੈਸ। ਚਲਦੇ, bye, take care, good night, good night, good.